ਅਸੀਂ ਉਹਨਾਂ ਨੂੰ ਸਵਾਲ ਕੀਤਾ ਤੇ ਮੁੜ ਕੇ ਸਵਾਲ ਤੋਂ ਨਾਰਾਜ਼ ਹੋ ਕੇ ਉਹ ਚਲੇ ਗਏ। ਉਸ ਦੇ ਬਾਅਦ ਆਪਣੇ ਪੀਏ ਦੇ WhatsApp ਕਾਲ ਤੋਂ ਕਾਲ ਕਰਦੇ ਨੇ ਸਾਨੂੰ ਤੇ ਕਹਿੰਦੇ ਨੇ ਕਿ ਮੈਂ ਤੇਰੇ ਹਰ ਗੱਲ ਦਾ ਸਵਾਲ ਦਾ ਜਵਾਬ ਨਹੀਂ ਦੇਣਾ।
ਦੇਖੋ, ਮੈਂ ਤਾਂ ਤੇਰੀ ਭਰਾਵਾ ਹਰ ਗੱਲ ਦਾ ਜਵਾਬ ਦਿੰਦਾ ਹੈਗਾ।
ਨਹੀਂ, ਉਹਨਾਂ ਦੇ ਉਹ ਸੰਸਦ ਕਹਿ ਰਹੇ ਨੇ ਮੈਨੂੰ, ਕਹਿ ਰਹੇ ਕਹਿ ਰਹੇ ਕਿ ਮੈਂ ਅਗਰ ਉਹ ਸਵਾਲ ਦਾ ਜਵਾਬ ਨਹੀਂ ਦਿੱਤਾ।
ਸੋ ਤੁਹਾਡਾ ਦੇਖੋ ਤੁਹਾਡਾ ਚਲੋ ਦੇਖੋ ਪਰਸਨਲ ਮੈਨੂੰ ਲੱਗਦਾ ਪਰਸਨਲ ਨਹੀਂ ਆਪਾਂ ਨੂੰ ਜਾਣਾ ਚਾਹੀਦਾ। ਦੇਖੋ ਤੁਹਾਡਾ ਕੰਮ ਤੁਹਾਡਾ ਦੇਖੋ ਤੁਹਾ
ਪਰਸਨਲ ਫੋਨ ਕਰਕੇ ਤਾਂ ਉਹਨਾਂ ਨੇ ਕਿਹਾ ਨਾ, ਚਾਹੇ ਪੀਏ ਦੇ ਫੋਨ ਤੇ ਕਿ ਜਿਹੜੇ ਜਲੰਧਰ ਦੇ ਸੰਸਦ ਨੇ Channi ਜੀ, ਉਹ ਆਪਣੇ ਇੱਥੇ ਚਮਕੌਰ ਸਾਹਿਬ ਹਲਕੇ 'ਚ ਕੰਮ ਕਰ ਰਹੇ, ਪੂਰਾ ਜ਼ਿਲ੍ਹਾ ਹੀ ਭੁੱਲ ਗਏ ਆ ਕਿ ਜ਼ਿਲ੍ਹੇ ਦੇ ਵਿੱਚ ਵੀ ਤਾਂ ਆਪਦਾ ਆਈ ਹੋਈ ਹੈ। ਤੁਸੀਂ ਖੁਦ ਜਿਹੜਾ ਆਪ ਆਪਣੇ ਹਲਕੇ 'ਚ ਗਏ ਹੋ, ਜਦੋਂ ਤੁਹਾਡੇ ਹਲਕੇ 'ਚ ਆਪਦਾ ਆਈ ਹੈ, ਪਾਣੀ 'ਚ ਤੁਸੀਂ ਲੋਕਾਂ ਦੀ ਹੈਲਪ ਕੀਤੀ, ਉਸ ਸਮੇਂ ਉਹ ਨਹੀਂ ਨਜ਼ਰ ਆਉਂਦੇ। ਧਰਮਵੀਰ ਗਾਂਧੀ ਉਹਨਾਂ ਨੂੰ ਵੀ ਇੱਕ ਚਿੱਠੀ ਲਿਖੀ ਗਈ ਹੈ ਕਾਂਗਰਸ ਹਾਈਕਮਾਨ ਵੱਲੋਂ, ਰਾਜਾ ਵੜਿੰਗ ਵੱਲੋਂ, ਲੇਕਿਨ ਉਹ ਇੱਕ ਦਿਨ ਆਉਂਦੇ, ਉਸ ਤੋਂ ਬਾਅਦ ਨਜ਼ਰ ਆਉਣੇ ਬੰਦ ਹੋ ਜਾਂਦੇ ਇੱਦਾਂ।
ਨਹੀਂ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ। ਦੇਖੋ ਦੇਖੋ ਉਹ ਉੱਥੇ ਸ਼ਾਹਕੋਟ ਵੀ ਗਏ ਸੀ, ਨਕੋਦਰ ਵੀ ਗਏ ਸੀਗੇ।
ਸਰ, ਉਹ ਤਾਂ ਜਾਂਦੇ ਆ, ਲੇਕਿਨ ਕੰਮ ਕਰਨਾ ਚਾਹੀਦਾ ਨਾ, ਉੱਥੇ ਕੰਮ ਕਰ ਰਹੇ, ਇੱਥੇ ਕਿਉਂ ਨਹੀਂ?
ਮੈਨੂੰ ਮੈਨੂੰ ਲੱਗਦਾ ਮੈਨੂੰ ਮੈਨੂੰ ਲੱਗਦਾ ਮੈਨੂੰ ਲੱਗਦਾ ਠੀਕ ਕੰਮ ਕਰ ਰਹੇ ਹੈਗੇ ਆ।
ਲੋਕੀ ਵੀ ਸਵਾਲ ਕਰ ਰਹੇ ਨੇ ਇਹ।
ਆਪਾਂ ਇਸ ਗੱਲ 'ਤੇ ਬਹੁਤ ਜ਼ਿਆਦਾ ਮੈਨੂੰ ਲੱਗਦਾ
ਨਹੀਂ, ਪਰ ਲੋਕ ਸਵਾਲ ਕਰ ਰਹੇ, ਕਹਿ ਰਹੇ ਕਿ ਉੱਥੇ ਕੰਮ ਕਰ ਰਹੇ, ਇੱਥੇ ਕਿਉਂ ਨਹੀਂ ਕਰ ਰਹੇ?
ਲੋਕਾਂ ਦੇਖੋ ਲੋਕਾਂ ਦਾ ਸਵਾਲ ਕਰਨਾ ਲੋਕਾਂ ਦਾ ਫਰਜ਼ ਬਣਦਾ, ਤੁਹਾਡਾ ਵੀ ਸਵਾਲ ਕਰਨਾ ਫਰਜ਼ ਬਣਦਾ, ਕਿਉਂਕਿ ਤੁਸੀਂ ਵੀ ਲੋਕਾਂ ਦੇ ਬਿਹਾਫ 'ਤੇ ਗੱਲ ਕਰਦੇ ਆ। ਮੈਨੂੰ ਲੱਗਦਾ ਇਹ ਬਿਹਤਰ ਹੋਊਗਾ ਕਿ ਤੁਸੀਂ ਉਹਨਾਂ ਨੂੰ ਜੇ ਪੁੱਛ ਲਓ ਤਾਂ ਜ਼ਿਆਦਾ ਬਿਹਤਰ ਹੈ।
ਸਰ, ਅਸੀਂ ਉਹਨਾਂ ਨੂੰ ਸਵਾਲ ਕੀਤਾ ਤੇ ਮੁੜ ਕੇ ਸਵਾਲ ਤੋਂ ਨਾਰਾਜ਼ ਹੋ ਕੇ ਉਹ ਚਲੇ ਗਏ। ਉਸ ਦੇ ਬਾਅਦ ਆਪਣੇ ਪੀਏ ਦੇ WhatsApp ਕਾਲ ਤੋਂ ਕਾਲ ਕਰਦੇ ਨੇ ਸਾਨੂੰ ਤੇ ਕਹਿੰਦੇ ਨੇ ਕਿ ਮੈਂ ਤੇਰੇ ਹਰ ਗੱਲ ਦਾ ਸਵਾਲ ਦਾ ਜਵਾਬ ਨਹੀਂ ਦੇਣਾ।
ਦੇਖੋ, ਮੈਂ ਤਾਂ ਤੇਰੀ ਭਰਾਵਾ ਹਰ ਗੱਲ ਦਾ ਜਵਾਬ ਦਿੰਦਾ ਹੈਗਾ।
ਨਹੀਂ, ਉਹਨਾਂ ਦੇ ਉਹ ਸੰਸਦ ਕਹਿ ਰਹੇ ਨੇ ਮੈਨੂੰ, ਕਹਿ ਰਹੇ ਕਹਿ ਰਹੇ ਕਿ ਮੈਂ ਅਗਰ ਉਹ ਸਵਾਲ ਦਾ ਜਵਾਬ ਨਹੀਂ ਦਿੱਤਾ।
ਸੋ ਤੁਹਾਡਾ ਦੇਖੋ ਤੁਹਾਡਾ ਚਲੋ ਦੇਖੋ ਪਰਸਨਲ ਮੈਨੂੰ ਲੱਗਦਾ ਪਰਸਨਲ ਨਹੀਂ ਆਪਾਂ ਨੂੰ ਜਾਣਾ ਚਾਹੀਦਾ। ਦੇਖੋ ਤੁਹਾਡਾ ਕੰਮ ਤੁਹਾਡਾ ਦੇਖੋ ਤੁਹਾ ਤੁਹਾਡਾ ਕੰਮ ਹੈਗਾ ਸਾਨੂੰ ਕੁਐਸਚਨ ਕਰਨਾ, ਸਾਡਾ ਕੰਮ ਆ ਉਹਨੂੰ।
ਪਰਸਨਲ ਫੋਨ ਕਰਕੇ ਤਾਂ ਉਹਨਾਂ ਨੇ ਕਿਹਾ ਨਾ, ਚਾਹੇ ਪੀਏ ਦੇ ਫੋਨ ਤੇ ਕੀਤਾ ਹੋਵੇ। ਸਰ, ਇਹ ਵੀ ਤਾਂ ਕੁਐਸਚਨ ਹੈ ਮੇਰਾ।
ਹਾਂ, ਮੈਂ ਉਹੀ ਗੱਲ ਕਰਦਾ, ਮੈਂ ਤੁਹਾਨੂੰ ਬਿਲਕੁਲ ਖਿੜੇ ਮੱਥੇ ਜਿਹੜਾ ਆ ਤੁਹਾਨੂੰ ਆਨਸਰ ਕਰ ਰਿਹਾ ਵੀ ਇਹ ਚੀਜ਼ ਕੁਛ ਉਹਨਾਂ ਨੂੰ ਵੀ ਪੁੱਛੀ ਜਾ ਸਕਦੀ ਹੈ। ਬਟ ਮੈਨੂੰ ਲੱਗਦਾ ਕਿ ਮੇਰੇ ਹਲਕੇ 'ਚ ਮੈਂ ਤੋਂ ਮੈਨੂੰ ਫੋਨ ਆਇਆ ਸੀ, ਮੈਂ ਕਿਹਾ ਸੀ ਮੇਰੇ ਹਲਕੇ 'ਚ ਬਹੁਤ ਜ਼ਿਆਦਾ ਜ਼ਰੂਰਤ ਨਹੀਂ, ਜਦੋਂ ਜ਼ਰੂਰਤ ਹੋਊਗੀ ਮੈਂ ਦੱਸੂਗਾ।
ਕੱਲ੍ਹ ਉਹਨਾਂ ਨੂੰ ਸਵਾਲ ਕੀਤਾ।
ਉਹ ਨਕੋਦਰ ਗਏ ਸੀ, ਸ਼ਾਹਕੋਟ ਗਏ ਸੀ, ਇਹਨਾਂ ਹਲਕਿਆਂ 'ਚ ਫਿਲੌਰ ਵੀ ਗਏ ਸੀ।
ਸਰ, ਉਹ ਇੱਕ ਦਿਨ ਆਉਂਦੇ, ਬਾਕੀ ਦਿਨ ਗਾਇਬ ਰਹਿੰਦੇ ਨੇ। ਸਰ, ਉਹ ਉਹਦਾ ਤਾਂ ਦੱਸ ਦਿਓ ਨਾ।
ਚਲੋ ਉਹ ਆਉਣ ਵਾਲੇ ਦੇਖੋ ਉਹਨਾਂ ਦਾ ਉਹਨਾਂ ਦਾ ਘਰ ਬਣ ਰਿਹਾ ਹੈਗਾ,
ਹੁਣ ਤੁਸੀਂ ਤੁਸੀਂ ਦੱਸੋ ਕਿ ਉਹ ਉਹ ਸੋਸ਼ਲ ਮੀਡੀਆ ਤੇ ਐਕਟਿਵ ਨਜ਼ਰ ਆਉਂਦੇ ਨੇ, ਉਸ ਦੇ ਬਿਹਾਫ ਤੇ ਚਿੱਠੀ ਜਾਂਦੀ ਹੈ। ਕੱਲ੍ਹ ਉਹਨਾਂ ਨੂੰ ਸਵਾਲ ਕੀਤਾ ਜਾਂਦਾ, ਉਹ ਕਹਿ ਰਹੇ ਕਿ ਇੱਕ ਅੱਧਾ ਮੀਡੀਆ ਅਗਰ ਖਬਰ ਲਾ ਦਿੰਦਾ ਹੈ ਤੇ ਮੈਨੂੰ ਤਾਂ ਨੋਟਿਸ ਆਉਂਦਾ ਨਹੀਂ।
ਉਹਨਾਂ ਉਹਨਾਂ ਦੇ ਘਰੇ ਨਹੀਂ ਨਹੀਂ।
ਉਹਨਾਂ ਦਾ ਤਾਂ ਦੇਖੋ, ਉਹਨਾਂ ਦਾ ਵੀ ਕਹਿਣਾ ਹੈ।
ਚਲੋ ਮੈਂ ਇਸ ਗੱਲ 'ਤੇ ਕੋਈ ਕਮੈਂਟ ਨਹੀਂ ਕਰਦਾ। ਉਹਨਾਂ ਦਾ ਘਰ ਬਣ ਰਿਹਾ ਹੈਗਾ, ਮੈਨੂੰ ਲੱਗਦਾ ਜਦੋਂ ਘਰ ਬਣ ਜਾਊਗਾ ਤੇ ਫਿਰ ਉਹ ਮੈਨੂੰ ਰੈਗੂਲਰ ਜਿਹੜਾ ਇੱਥੇ ਆਉਣਾ ਸ਼ੁਰੂ ਕਰ ਲੈਣਗੇ।
ਮਤਲਬ ਜਦ ਤੱਕ ਲੋਕਾਂ, ਕਿਉਂਕਿ ਜਦੋਂ ਇਲੈਕਸ਼ਨ ਸੀਗੇ ਦੋ ਹਜ਼ਾਰ ਚੌਵੀ ਦੀ ਚੋਣਾਂ ਸੀਗੀਆਂ, ਉਹਨਾਂ ਵਿੱਚ ਤਾਂ ਕਿਹਾ ਮੈਂ ਇੱਥੇ ਘਰ ਲੈ ਲਿਆ, ਮੈਂ ਇੱਥੇ ਰਹਿੰਦਾ ਹੈਗਾ। ਫਿਰ ਉਸ ਤੋਂ ਬਾਅਦ ਅਸੀਂ ਇੰਟਰਵਿਊ ਵੀ ਕਰਦੇ, ਉਹਦੇ ਵਿੱਚ ਉਹ ਕਹਿ ਦਿੰਦੇ ਹੈਗੇ ਕਿ ਯਾਰ ਮੈਂ ਜਿਹੜਾ ਫਲੈਟ ਲਿਆ ਕਿਰਾਏ ਤੇ ਆ, ਹਜੇ ਮੇਰੇ ਕੋਲ ਆਪਣਾ ਘਰ ਨਹੀਂ। ਮਤਲਬ ਇੱਕ ਤਰਫ ਕਹਿ ਰਹੇ ਲੋਕਾਂ ਨੂੰ, ਮਤਲਬ ਗੁੰਮਰਾਹੀ ਕਰ ਰਹੇ ਹੈਗੇ ਆ ਲੋਕ। ਹੁਣ ਲੋਕ ਤਾਂ ਛੱਡੋ ਕਿ ਤੁਹਾਡੀ ਕਾਂਗਰਸ ਪਾਰਟੀ ਦੇ ਚਾਹੇ ਬੇਸ਼ੱਕ ਅੱਗੇ ਵੀ ਦੱਸੇ ਮੀਡੀਆ ਅੱਗੇ ਨਹੀਂ ਆਉਂਦੇ, ਲੇਕਿਨ ਨਾਰਾਜ਼ਗੀ ਜ਼ਾਹਿਰ ਕਰਦੇ, ਕਹਿੰਦੇ ਮਿਲਦੇ ਹੀ ਨਹੀਂ ਇੱਥੇ।
ਨਹੀਂ ਦੇਖੋ ਉਹਨਾਂ ਦਾ ਘਰ ਦੋਨੇ ਹੀ ਛੱਤਾਂ ਉਹਨਾਂ ਦੀਆਂ ਪੈ ਗਈਆਂ ਹੈਗੀਆਂ, ਮੈਨੂੰ ਲੱਗਦਾ ਥੋੜ੍ਹੇ ਦਿਨਾਂ 'ਚ ਇੱਥੇ ਸ਼ਿਫਟ ਕਰ ਜਾਣਗੇ ਔਰ ਮੈਨੂੰ ਲੱਗਦਾ ਰੈਗੂਲਰਲੀ ਇੱਥੇ ਲੋਕਾਂ ਨੂੰ ਮਿਲਣਗੇ।